ਕੀ ਕਹਿਣਾ ਚਾਹੋਗੇ, ਕਦੋਂ ਤੁਸੀਂ ਕਨੈਡਾ ਦੇ ਵਿੱਚ ਗਏ?
ਮੈਂ ਜੀ 2011 ਦੇ ਵਿੱਚ ਕਨੈਡਾ ਦੇ ਵਿੱਚ ਗਿਆ ਸੀ, ਬਤੌਰ ਸਟੂਡੈਂਟ ਗਿਆ ਸੀ।
MLA ਬਣੇ ਹੋ, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ? ਕਿਉਂਕਿ ਸਟੂਡੈਂਟ ਜਾਂਦੇ ਆ ਉੱਥੇ ਬਿਜ਼ਨਸ ਕਰਦੇ ਆ ਜਾਂ ਕੋਈ ਹੋਰ ਉਹਨਾਂ ਦੀਆਂ ਮਨਸ਼ਾਵਾਂ ਹੁੰਦੀਆਂ।
ਹਾਂਜੀ, ਦੇਖੋ, ਮੈਨੂੰ ਐਂ ਲੱਗਦਾ ਕਿ ਬਹੁਤ ਸਾਰੇ ਲੋਕ ਸਵਾਲ ਵੀ ਕਰ ਲੈਂਦੇ ਨੇ, ਤੁਸੀਂ ਵੀ ਪਹਿਲਾਂ ਪੁੱਛਿਆ ਸੀ ਕਿ ਤੁਸੀਂ ਪੋਲਿਟਿਕਸ 'ਚ ਆਏ। ਅਸਲ ਦੇ ਵਿੱਚ ਮੈਨੂੰ ਐਂ ਲੱਗਦਾ ਹੁੰਦਾ ਕੋਈ ਵੀ ਪੋਲਿਟਿਕਸ 'ਚ ਆਉਂਦਾ ਨਹੀਂ ਹੁੰਦਾ, ਆਟੋਮੈਟਿਕਲੀ ਸਾਰੇ ਪੋਲਿਟਿਕਸ ਦੇ ਵਿੱਚ ਹੀ ਹੁੰਦੇ ਆ। ਔਰ ਕਿਉਂਕਿ ਸਾਡੀ ਹਰੇਕ ਜ਼ਿੰਦਗੀ ਦਾ ਜਿਹੜਾ ਵੀ ਕੋਈ ਫੈਸਲਾ ਉਹ ਸਿਆਸਤ ਦੇ ਨਾਲ ਜੁੜਿਆ ਹੁੰਦਾ, ਸੋ ਇਸ ਲਈ ਕੋਈ ਵੀ ਗੈਰ ਸਿਆਸੀ ਨਹੀਂ ਹੁੰਦਾ, ਹਮੇਸ਼ਾ ਹੀ ਸਿਆਸੀ ਹੁੰਦਾ। ਇਸੇ ਤਰ੍ਹਾਂ ਮੇਰਾ ਇਹ ਸੀਗਾ ਕਿ ਮੈਂ ਸਟੂਡੈਂਟ ਯੂਨੀਅਨ ਦੇ ਵਿੱਚ ਇਨਵੋਲਵਡ ਸੀਗਾ, ਸਟੂਡੈਂਟ ਪੋਲਿਟਿਕਸ ਦੇ ਵਿੱਚ ਇਨਵੋਲਵਡ ਸੀ। ਉਸ ਤੋਂ ਬਾਅਦ ਮੈਂ ਜਿਹੜਾ ਸਾਡੇ ਲੀਡਰ ਹੈ ਰੇਚਲ ਨੋਟਲੀ, ਉਹਨਾਂ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਜੌਬ ਵੀ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਫਿਰ ਕੈਲਗਰੀ ਨਾਰਥ ਈਸਟ ਦੇ ਹਲਕੇ ਤੋਂ ਮੈਂ ਇਲੈਕਸ਼ਨ ਲੜੀ ਸੀ।
ਗੁਰਿੰਦਰ ਜੀ, ਕਿਹਾ ਜਾ ਰਿਹਾ ਔਰ ਕਿਹੜੀ ਪਾਰਟੀ ਹੈ ਤੁਹਾਡੀ, ਔਰ ਕਿਹਾ ਜਾ ਰਿਹਾ ਕਿ ਸਭ ਤੋਂ ਛੋਟੀ ਉਮਰ ਦੇ ਜਿਹੜੇ ਅਲਬਰਟਾ ਦੇ ਵਿੱਚ ਤੁਸੀਂ MLA ਬਣੇ।
ਹਾਂਜੀ, ਮੇਰੀ NDP ਹੈ ਜੀ। 87 ਸੀਟਾਂ ਨੇ ਟੋਟਲ, ਸਾਡੇ 38 MLA ਨੇ। ਔਰ ਇਕੱਲਾ ਇਹ ਨਹੀਂ ਕਿ ਮੈਂ ਉੱਥੇ ਇਲੈਕਟ ਹੋਇਆ, ਉੱਥੇ ਪਹਿਲੇ ਇੱਕ ਕਾਲੀ ਮੂਲ ਦੀ ਔਰਤ ਵੀ ਇਲੈਕਟ ਹੋਈ ਹੈ। ਉੱਥੇ ਦੋ ਮੂਲ ਨਿਵਾਸੀ ਨੇ ਜਿਹੜੇ ਉਸ ਮੁਲਕ ਦੇ, ਜਿਨ੍ਹਾਂ ਦਾ ਅਸਲ 'ਚ ਉਹ ਮੁਲਕ ਹੈ। ਪਹਿਲੀ ਵਾਰੀ ਅਸੈਂਬਲੀ 'ਚ ਹੋਇਆ ਕਿ ਦੋ ਮੂਲ ਨਿਵਾਸੀ ਇਲੈਕਟ ਹੋ ਕੇ ਸਾਡੀ ਪਾਰਟੀ ਦੇ ਵੱਲੋਂ ਉੱਥੇ ਗਏ ਨੇ। ਫਿਰ ਇੱਕ ਸੋਮਾਲੀਆ ਦਾ ਇੱਕ ਹੈ, ਉਹ ਇਲੈਕਟ ਹੋਇਆ, ਪਹਿਲੀ ਵਾਰੀ ਸੋਮਾਲੀਆ ਨਾਲ ਕੋਈ ਜਿਹੜਾ ਅਸੈਂਬਲੀ ਤੱਕ ਪਹੁੰਚਿਆ ਹੋਵੇ। ਸੋ ਬਹੁਤ ਸਾਰੇ ਮੇਰੇ ਨਾਲੋਂ ਵੀ ਜਿਹੜੇ ਵੱਧ ਕੁਆਲੀਫਾਈਡ, ਵੱਧ ਜਿਹੜੇ ਮੈਂਬਰ ਇਲੈਕਟ ਹੋ ਕੇ ਉਸ ਅਸੈਂਬਲੀ ਦੇ ਵਿੱਚ ਪਹੁੰਚੇ ਨੇ ਔਰ ਆਵਾਜ਼ ਵੀ ਉਠਾ ਰਹੇ ਨੇ।
MLA ਸਾਹਿਬ, ਡਿਫਰੈਂਟ ਕੀ ਹੈ ਇੰਡੀਆ ਦੀ ਰਾਜਨੀਤੀ ਦਾ, ਕਨੈਡਾ ਦਾ, ਖਾਸ ਕਰਕੇ ਪੰਜਾਬ ਦਾ?
ਦੇਖੋ ਜੀ, ਮੇਰੇ ਲਈ ਕੋਈ ਬਹੁਤ ਸਿਆਣੀ ਗੱਲ ਨਹੀਂ ਹੈ ਕਿ ਮੈਂ ਇਸ ਮੁਲਕ ਦੀ ਰਾਜਨੀਤੀ ਤੇ ਕੋਈ ਟਿੱਪਣੀ ਕਰਾਂ। ਇਹ ਇਸ ਮੁਲਕ ਦੇ ਲੋਕ ਜਿਹੜੇ ਨੇ, ਜਿਹੜੇ ਇੱਥੇ ਰੋਜ਼ ਰਹਿੰਦੇ ਨੇ, ਜਿਹੜੇ ਇਸ ਮੁਲਕ ਦੀ ਸਿਆਸਤ ਦੇ ਵਿੱਚ ਸਰਗਰਮ ਨੇ, ਇਹ ਉਹਨਾਂ ਦੇ ਲਈ ਉਹਨਾਂ ਦਾ ਵਿਸ਼ਾ ਹੈ ਕਿ ਉਹ ਇਸ ਤੇ ਗੱਲਬਾਤ ਕਰਨ। ਮੈਂ ਇਹ ਚੰਗਾ ਵੀ ਨਹੀਂ, ਮੇਰੇ ਲਈ ਠੀਕ ਵੀ ਨਹੀਂ ਹੈ ਕਿ ਮੈਂ ਇਸ ਮੁਲਕ ਦੇ ਵਿੱਚ ਰਹਿੰਦਾ ਨਹੀਂ, ਮੈਂ ਇਸ ਮੁਲਕ ਦੇ ਵਿੱਚ ਦੀਆਂ ਜਿਹੜੀਆਂ ਰੋਜ਼ ਦੀ ਕੇ ਰੱਖੀਏ।
ਲਾਸਟ ਸਵਾਲ ਹੈ, ਜਿਹੜੀ ਯੂਥ ਹੈ, ਭਾਵੇਂ ਇੰਡੀਆ ਦੀ ਹੋਵੇ, ਪੰਜਾਬ ਦੀ ਹੋਵੇ, ਭਾਵੇਂ ਬਾਹਰ ਹੋਵੇ, ਯੂਥ ਨੂੰ ਤੁਹਾਡਾ ਮੈਸੇਜ ਕੀ ਹੈ? ਕਿਉਂਕਿ ਜਿਹੜਾ ਤੁਹਾਡਾ ਮੈਸੇਜ ਹੈ ਨਾ, 30 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੰਨੀ ਉੱਚੀ ਉਪਲਬਧੀ ਹਾਸਲ ਕੀਤੀ ਹੈ ਤੇ ਮੈਸੇਜ ਦਿਓਗੇ ਤੁਹਾਡਾ ਕਾਫੀ ਬੱਚਿਆਂ ਦਾ ਜਿਹੜੀ ਲਾਈਫ ਬਦਲ ਸਕਦੀ ਹੈ।
ਜੀ ਦੇਖੋ, ਹਰੇਕ ਨੌਜਵਾਨ ਦੇ, ਹਰੇਕ ਇਨਸਾਨ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ। ਮੇਰੇ ਹਾਲਾਤ ਵੱਖਰੇ ਸੀਗੇ, ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਵੱਖਰੇ ਹਾਲਾਤ ਨੇ ਔਰ ਉਹ ਬਹੁਤ ਮਿਹਨਤ ਕਰ ਰਹੇ ਨੇ। ਮੈਂ ਉਹਨਾਂ ਨੂੰ ਅੱਖੀਂ ਦੇਖਦਾ ਕਿ ਜੇ 16-16 ਘੰਟੇ ਉਹ ਕੰਮ ਕਰਦੇ ਨੇ, ਤਿੱਗਣੀਆਂ ਤਿੱਗਣੀਆਂ ਫੀਸਾਂ ਦਿੰਦੇ ਨੇ, ਜਿਹੜਾ ਫਿਰ ਵੀ ਉਹਨਾਂ ਦੀ ਤਨਖਾਹ ਕਈ ਵਾਰੀ ਮਾਰੀ ਜਾਂਦੀ ਆ, ਵਿਚਾਰੇ ਫਿਰ ਕੋਈ ਹੋਰ ਕੰਮ ਲੱਭਦੇ ਨੇ। ਸੋ ਇਸ ਲਈ ਮੈਂ ਸ਼ਾਇਦ ਓਨੇ ਔਖੇ ਸਮੇਂ ਚੋਂ ਨਹੀਂ ਲੰਘ ਸਕਿਆ ਜਿੰਨੇ ਚੋਂ ਹੁਣ ਦੇ ਸਟੂਡੈਂਟ ਲੰਘ ਰਹੇ ਨੇ ਜਾਂ ਜੋ ਉਹ ਕਰ ਰਹੇ ਨੇ। ਸੋ ਇਸ ਲਈ ਮੈਂ ਨਹੀਂ ਸਮਝਦਾ ਕਿ ਕੋਈ ਸਿਆਣੀ ਗੱਲ ਹੋਏਗੀ ਮੇਰੇ ਵਾਸਤੇ ਕਿ ਮੈਂ ਇਹੋ ਜਿਹੀ ਮਿਹਨਤ ਕਰਨ ਵਾਲੇ ਬੱਚਿਆਂ ਨੂੰ ਬੈਠ ਕੇ ਉੱਤੋਂ ਸਲਾਹਾਂ ਵੀ ਦੇਵਾਂ। ਉਹ ਆਲਰੇਡੀ ਆਪਣੀ ਜ਼ਿੰਦਗੀ 'ਚ ਕਰ ਰਹੇ ਨੇ, ਠੀਕ ਹੈ, ਕੋਈ ਪਹਿਲਾਂ ਕਰ ਲੈਂਦਾ, ਕੋਈ ਥੋੜ੍ਹਾ ਚਿਰ ਰੁਕ ਕੇ ਕਾਮਯਾਬ ਹੋ ਜਾਂਦਾ ਹੈ, ਲੇਕਿਨ ਇਹ ਹੈ ਕਿ ਉਹ ਲੱਗੇ ਹੋਏ ਨੇ ਔਰ ਉਹ ਬੜੀ ਇਮਾਨਦਾਰੀ ਦੇ ਨਾਲ, ਬੜੀ ਮਿਹਨਤ ਦੇ ਨਾਲ ਲੱਗੇ ਨੇ। ਸੋ ਮੈਨੂੰ ਉਹਨਾਂ ਤੋਂ ਸਿੱਖਣ ਦੀ ਲੋੜ ਹੈ, ਨਾ ਕਿ ਉਹਨਾਂ ਨੂੰ ਮੇਰੇ ਤੋਂ ਸਿੱਖਣ ਦੀ ਲੋੜ ਹੈ।
ਗੁਰਮੀਤ, ਆ ਜਾਓ ਦੂਸਰਾ। ਔਰ ਸਾਹਿਬ, ਅੱਜ ਓਲਡ ਸਟੂਡੈਂਟ ਬਰਜਿੰਦਰਾ ਕਾਲਜ ਦੇ ਇਕੱਠੇ ਹੋਏ ਹੈ, ਕੀ ਕਾਰਨ ਹੈ?
ਕਾਰਨ ਇਹ ਹੈਗਾ ਵੀ ਆਪਣੇ ਇਲਾਕੇ ਦੇ ਗੁਰਿੰਦਰ ਸਿੰਘ ਬਰਾੜ, ਜਿਹੜੇ ਬਹੁਤ ਹੀ ਯੰਗ ਏਜ ਪੁਸ਼ਿੰਗ ਇਹ MLA ਉੱਥੇ ਬਣੇ ਨੇ ਕਨੈਡਾ ਦੇ ਵਿੱਚ, ਤੇ ਮੈਂ ਇਹਨਾਂ ਨੂੰ ਸਾਰੇ ਹੀ ਆਪਣੇ ਜਿੰਨੇ ਕਲੱਬ ਦੇ ਤੇ ਦੂਜੀ ਆਪਣੇ ਜਿਹੜੀ ਓਲਡ ਐਸੋਸੀਏਸ਼ਨ ਦੇ ਜਿੰਨੇ ਮੈਂਬਰਾਂ ਵੱਲੋਂ, ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਅਸੀਂ ਸਾਰੇ ਹੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਤਰੱਕੀ ਕਰਨਗੇ, ਇਸ ਤੋਂ ਵੱਡੇ ਅਹੁਦੇ ਤੇ ਜਾਣਗੇ ਤੇ ਵੱਧ ਤੋਂ ਵੱਧ ਆਪਣੇ ਦੇਸ਼ ਦਾ, ਆਪਣੇ ਖਾਸ ਕਰਕੇ ਫਰੀਦਕੋਟ ਦੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ।
ਹਾਂਜੀ, ਮੈਂ ਬਤੌਰ ਵਾਈਸ ਪ੍ਰੈਜ਼ੀਡੈਂਟ USA Barjindra college Faridkot ਹੋਣ ਦੇ ਨਾਤੇ ਮਿਸਟਰ ਗੁਰਿੰਦਰ ਸਿੰਘ ਜੀ MLA Canada ਤੋਂ ਜਿਹੜੇ ਆਏ ਹੈ, ਇਹਨਾਂ ਨੂੰ welcome ਕਰਦਾ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਰੀਦਕੋਟ ਦੇ ਜੰਮਪਲ ਉਹ ਕਨੈਡਾ ਜਾ ਕੇ, ਇੰਨੇ ਵਧੀਆ ਕੰਟਰੀ ਜਾ ਕੇ MLA ਬਣੇ ਹੈ, ਖਾਸ ਕਰਕੇ ਉਸ ਮੁਲਕ ਦੇ ਜਿੱਥੇ ਪੰਜਾਬ ਦੀ ਬਹੁ ਗਿਣਤੀ 'ਚ ਨੌਜਵਾਨ ਜਾ ਰਹੇ ਹੈ ਤੇ ਉਹਨਾਂ ਦੀ ਪ੍ਰਤੀਨਿਧਤਾ ਕਰਨਗੇ ਔਰ ਉਹਨਾਂ ਦੇ ਜਿਹੜੇ ਰਾਈਟਸ ਬਣਦੇ ਹੈ, ਉੱਥੇ ਜਾ ਕੇ ਉਹਨਾਂ ਦੀ ਪੂਰੀ ਰਾਖੀ ਕਰਨਗੇ ਤੇ ਉਹਨਾਂ ਜੋ ਪਰਿਵਾਰ ਹੈ ਇੱਥੇ, ਉਹਨਾਂ ਦੀ ਅਸੀਂ ਰਾਖੀ ਕਰਾਂਗੇ ਜੀ।
ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਉਮਰ ਦੇ ਵਿੱਚ MLA ਬਣ ਜਾਣਾ ਔਰ ਇਹਨਾਂ ਉਮੀਦਾਂ ਦੇ ਨਾਲ ਜਿਹੜਾ ਉਮੀਦ ਕਰਦੇ ਹਾਂ ਅਸੀਂ ਵੀ ਸਾਰੇ ਕਿ ਵੱਧ ਤੋਂ ਵੱਧ ਤਰੱਕੀ ਕਰਨਗੇ, ਹੋਰ ਪੋਸਟਾਂ ਦੇ ਉੱਪਰ ਜਾ ਕੇ ਪਹੁੰਚਣਗੇ। ਪਲੱਸ ਫਰੀਦਕੋਟ, ਪੰਜਾਬ ਤੇ ਇੰਡੀਆ ਦਾ ਨਾਂ ਬਹੁਤ, ਇਹ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਹੈ, ਖਾਸ ਕਰਕੇ ਫਰੀਦਕੋਟ ਦੀ ਤੇ ਪੰਜਾਬ ਦੀ, ਕਿ ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਉੱਥੇ ਜਾ ਕੇ ਐਡੀ ਵੱਡੀ ਪੋਸਟ ਤੇ ਜਾਂਦਿਆਂ ਸ਼ੁਰੂ 'ਚ MLA ਬਣ ਗਿਆ ਹੈ। ਤੇ ਉਮੀਦ ਕਰਦੇ ਹਾਂ ਕਿ ਇਹ ਸਾਰੇ ਜਿਹੜੇ ਪੰਜਾਬੀ ਹੈ, ਉਹਨਾਂ ਦੀ ਵੀ ਸਾਰੇ ਹੱਕਾਂ ਦੀ ਜੋ ਵੀ ਪ੍ਰੋਬਲਮਸ ਹੈ ਉਹਨਾਂ ਦੀਆਂ, ਉਹਦਾ ਹੱਲ ਕਰਦੇ ਰਹਿਣਗੇ ਔਰ ਬਹੁਤ ਹੀ ਯੂਜ਼ਫੁਲ ਸਾਬਤ ਹੋਣਗੇ।
ਮੈਂ ਪ੍ਰਿੰਸੀਪਲ ਬਰਜਿੰਦਰਾ ਕਾਲਜ ਫਰੀਦਕੋਟ। ਮੈਂ ਇਸ ਬੇਟੇ ਦੇ MLA ਬਣਨ ਤੇ ਕੈਨੇਡਾ ਦੇ, ਇਹੀ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਇਹ ਜਿਹੜੇ ਹੈ ਸਾਡੇ ਫਰੀਦਕੋਟ, ਜਿਹੜੀ ਕਿ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਹੈ।